ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਿਰਕਾਂ ਵਾਲੀ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਪਿੰਡ ਪੜਾਣਾ ਆਉਂਦਾ ਹੈ, ਉਹਦੇ ਤੋਂ ਡੇਢ ਕੁ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਵਿਰਕਾਂ ਵਾਲੀ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਮੱਝਾਂ ਕਾਫੀ ਸਾਰੀਆਂ ਘਰੇ ਇਹਨਾਂ ਦੀਆਂ ਰੱਖੀਆਂ ਹੋਈਆਂ। ਇਸ ਸਾਈਡ ਤੇ ਕੁਝ ਪਸ਼ੂ ਤੁਸੀਂ ਦੇਖੋਗੇ ਜਿਹੜੇ ਅੰਦਰ ਬੱਧੇ ਵੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹਨਾਂ ਨੇ ਮੱਝ, ਇੱਕ ਝੋਟੀ ਵਿਕਾਊ ਕੀਤੀ ਹੈ। ਆਪਾਂ ਇਹਦੇ ਸੰਬੰਧੀ ਮੇਨ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹਿਣਾ। ਸੋ ਇਹ ਮੱਝ ਤੁਹਾਨੂੰ ਦਿਖਾਉਣੀ ਹੈ ਤੇ ਨਾਲ ਇੱਕ ਚੀਜ਼ ਹੋਰ ਮੈਂ ਜੋ ਫਿਰੋਜ਼ਪੁਰ ਜ਼ਿਲ੍ਹੇ 'ਚ ਦੇਖਦਾ, ਇੱਕ ਦਰਖਤ ਬਹੁਤ ਭਰਾਵਾਂ ਨੇ ਦੇਖਿਆ ਹੋਊਗਾ, ਨਾਮ ਇਹਦਾ ਪਿਲਕਣ, ਬੋਹੜ ਵਾਲੀ ਕਿਸਮ 'ਚੋਂ ਆ ਜਾਂਦਾ ਤੇ ਇਹ ਸੁੰਨ ਚ ਆਉਂਦਾ ਵੀ ਤਿੰਨ ਕੁ ਸਾਲਾਂ 'ਚ ਪੂਰੀ ਛਾਂ ਵਾਲਾ ਹੋ ਜਾਂਦਾ। ਜੇ ਕੋਈ ਵੀਰ ਆਪਦੇ ਪਸ਼ੂਆਂ ਲਈ ਇਸ ਬੂਟੇ ਨੂੰ ਲਾਉਣਾ ਚਾਹੁੰਦਾ ਤਾਂ ਜ਼ਰੂਰ ਤੁਸੀਂ ਇਹਦੀ ਕਲਮ ਲਾ ਸਕਦੇ ਹੋ, ਕਲਮ ਵੀ ਲੱਗ ਜੂ, ਨਰਸਰੀਆਂ 'ਚੋਂ ਇਹ ਮਿਲ ਵੀ ਜਾਂਦਾ।
ਡੰਡਾ ਲੱਗਦਾ।
ਨਾਮ ਇਹਦਾ ਪਿਲਕਣ ਹੈ। ਚੰਗੇ ਕੱਦ ਕਾਠ ਦਾ ਵੱਡਾ ਦਰਖਤ, ਬੋਹੜ ਵਾਂਗੂ ਪਿੱਪਲ ਵਾਂਗੂ ਬਣਦਾ, ਪਰ ਇਹ ਸੰਘਣਾ ਜ਼ਿਆਦਾ ਰਹਿੰਦਾ। ਕਾਫੀ ਪੁਰਾਣਾ ਇਹ ਦਰਖਤ ਬਾਈ ਹੋਰਾਂ ਕੋਲ ਘਰੇ ਲੱਗਾ ਸੀ। ਆਓ ਆਪਾਂ ਮੱਝ ਦੀ ਜਾਣਕਾਰੀ ਬਾਈ ਜੀ ਹੋਰਾਂ ਤੋਂ ਲਈਏ ਤੇ ਫਿਰ ਇਹਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਬੋਹੜ ਸਿੰਘ ਹੈ ਜੀ।
ਬੋਹੜ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਹਾਂ।
ਹਾਂਜੀ ਹਾਂਜੀ।
ਇਹ ਸਾਰੇ ਪਸ਼ੂ ਘਰ ਦੇ ਆਪਣੇ?
ਹਾਂਜੀ ਹਾਂਜੀ, ਘਰ ਦੇ ਪਸ਼ੂ।
ਕਿੰਨਵਾਂ ਸੂਆ ਇਸ ਮੱਝ ਨੇ ਸੂਣਾ?
ਇਹਨੇ ਦੂਜਾ ਸੂਆ ਸੂਣਾ ਜੀ।
ਦਿਨ ਇਹਦੇ ਕਿੰਨੇ ਬਾਕੀ ਹੈ ਜੀ?
ਦਿਨ ਇਹਦੇ ਚਾਰ ਪੰਜ ਲਊਗੀ।
ਚਾਰ ਪੰਜ ਦਿਨ ਹਜੇ ਲੈ ਸਕਦੀ।
ਉਹ ਤਰੀਕ ਤਰੀਕ ਦੇ ਹਿਸਾਬ ਨਾਲ ਚਾਰ ਪੰਜ ਦਿਨ ਰਹਿੰਦੇ, ਉਦੋਂ ਗਾਂਹ ਵੀ ਵੱਧ ਵੀ ਲੈ ਸਕਦੀ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਆਪਾਂ ਕੀ ਰੱਖਦੇ ਹੋ ਜੀ?
ਇਹਦਾ ਰੇਟ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਦੇਣੀ ਹੈ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਰੇਟ ਹੈ।
ਹਾਂਜੀ।
ਅੱਛਾ, ਪਹਿਲਾਂ ਦਾ ਦੁੱਧ ਕਿੰਨਾ ਕੁ ਚੋਇਆ ਇਹਦਾ?
ਦੁੱਧ ਇਹਦਾ ਤੇਰਾਂ ਕਿਲੋ ਦਿੰਦੀ ਰਹੀ ਹੈ ਜੀ ਪਹਿਲਾਂ ਤਾਂ।
ਤੇਰਾਂ ਕਿਲੋ ਪਹਿਲਾਂ ਦਾ ਦੁੱਧ ਸੀ ਇਹਦਾ ਚੋਇਆ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਮੱਝ ਇੱਕ ਵਾਰ ਦੇਖੋ, ਪੰਜ ਕੁ ਦਿਨ ਦਸ ਮਹੀਨੇ ਪੂਰੇ ਹੋਣ ਚ ਬਾਕੀ ਹੈ। ਕੁਛ ਦਿਨ ਇਹ ਮੱਝ ਉੱਤੇ ਲੈ ਸਕਦੀ ਹੈ, ਉਹ ਲੈਂਦੀ ਹੈ ਜਾਂ ਨਹੀਂ ਲੈਂਦੀ ਉਹ ਬਾਅਦ ਚ ਕੁਦਰਤ ਦੇ ਹੱਥ ਵੱਸ ਹੈ। ਚੰਗੇ ਕੱਦ ਕਾਠ ਦੀ ਚੰਗੀ ਉੱਚੀ ਲੰਬੀ ਝੋਟੀ ਇਹ ਵਿਕਰੀ ਵਾਸਤੇ ਹੈ। ਇੱਕ ਵਾਰ ਸਾਈਡ ਨੂੰ ਜਾਂਦੀ ਦਾ ਹਵਾਨਾ ਪਿੱਛੋਂ ਦੇਖਿਓ, ਉਸ ਤੋਂ ਬਾਅਦ ਚ ਤੋਰ ਕੇ ਤੁਹਾਨੂੰ ਦਿਖਾ ਦੂੰਗਾ। ਸੋ ਢਾਂਚਾ ਇਹਦਾ ਤੁਹਾਨੂੰ ਤੁਰ ਕੇ ਜਦੋਂ ਇਹ ਮੱਝ ਤੁਰੂਗੀ ਉਦੋਂ ਦਿਸ ਜਾਣਾ। ਥਣ ਹਵਾਨਾ ਜਿਹੜਾ ਉਹ ਤੁਸੀਂ ਵੀਡੀਓ 'ਚੋਂ ਦੇਖਦੇ ਰਹੋ। ਬਾਕੀ ਜਿਹੜੇ ਵੀਰ ਨੇ ਖਰੀਦਣੀ ਹੈ ਉਹਦਾ ਹੱਕ ਆ ਵੀ ਉਹ ਕੋਲ ਆ ਕੇ ਪਾਸ ਕਰੇ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਿਓ। ਚੰਗੇ ਕੱਦ ਕਾਠ ਦੇ ਵਿੱਚ ਚੰਗੀ ਵੇਲ, ਸਿੰਗ ਸੋਹਣਾ ਹੈ, ਹਵਾਨਾ ਪਿੱਛੋਂ ਸੋਹਣਾ ਦਿਖਾਉਂਦੀ ਹੈ। ਬਾਕੀ ਹਜੇ ਦਿਨ ਇਹ ਮੱਝ ਨੇ ਲੈਣੇ ਆ, ਪੂਰੀ ਇਹ ਭਰੀ ਨਹੀਂ। ਇਸ ਏਰੀਏ 'ਚ ਵੀਡੀਓ ਬਣਾਉਣ ਆਏ ਸੀ ਤਾਂ ਨਾਲ ਇਹਦੀ ਵੀ ਬਣਾਉਣ ਲੱਗ ਗਏ। ਸੋ ਫੇਰ ਇਸ ਮੱਝ ਨੂੰ ਤੁਸੀਂ ਦੇਖੋ, ਚੰਗੇ ਕੱਦ ਕਾਠ ਦੀ ਇਹ ਮੱਝ ਹੈ। ਸੋ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ, ਕਿਉਂਕਿ ਘਰੇਲੂ ਪਸ਼ੂ ਪਾਲਕ ਵੀਰ ਹੈ ਜਿਹੜੇ ਘਰੇ ਪਸ਼ੂ ਦੁੱਧ ਤੇ ਲਾਉਂਦੇ ਆ ਤੇ ਕਦੇ ਕਦੇ ਪਸ਼ੂ ਕਈ ਵਾਰ ਵੇਚ ਲੈਂਦੇ।
ਕੱਦ ਕੱਦ ਤਾਂ ਮੰਨ ਲਓ ਗੱਲ ਵੀ।
ਸਹੀ ਹੈ। ਸੋ ਚੰਗੀ ਉੱਚੀ ਲੰਬੀ ਮੱਝ ਹੈ ਦੋਸਤੋ, ਸਿੰਗ ਵੀ ਸੋਹਣਿਆਂ ਦੀ ਹੈ। ਇਸ ਸਾਈਡ ਤੋਂ ਵੀ ਤੁਸੀਂ ਇਹਦੇ ਜਿਹੜੇ ਉਹ ਥਣ ਇਸ ਤਰੀਕੇ ਨਾਲ ਦੇਖ ਸਕਦੇ ਹੋ। ਸੋ ਸਿੰਗ ਵੀ ਇਹਦਾ ਸੋਹਣਾ, ਬਾਕੀ ਜੋ ਚੀਜ਼ ਹੈ ਉਹ ਵੀਡੀਓ 'ਚੋਂ ਤੁਸੀਂ ਦੇਖ ਲਈ ਹੈ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।